ਮੈਂ ਰਣਜੀਤ ਸਿੰਘ, ਪਿੰਡ ਮਈਆਂ ਵਾਲਾ ਖੁਰਦ ਦਾ ਰਹਿਣ ਵਾਲਾ ਹਾਂ। ਮੇਰੀ ਬੇਟੀ ਦੀ ਜੀਰੇ ਅਮਨ ਨਗਰ ਦੇ ਬਿਲਕੁਲ ਸਾਹਮਣੇ ਬੁਟੀਕ ਦੀ ਦੁਕਾਨ ਹੈ। ਮੈਂ ਆਪਣੀ ਵਾਈਫ ਨੂੰ ਉਸ ਦੀ ਦੁਕਾਨ 'ਤੇ ਛੱਡਣ ਆ ਰਿਹਾ ਸੀ। ਉਹਦੇ ਬਿਲਕੁਲ ਸਾਹਮਣੇ ਮੈਂ ਗੱਡੀ ਘੁਮਾ ਕੇ ਦੁਕਾਨ 'ਤੇ ਜਾਣ ਲੱਗਾ ਅਤੇ ਮੇਰੇ ਅਗਲੇ ਪਾਸੇ ਫਿਰੋਜ਼ਪੁਰ ਵਾਲੇ ਪਾਸੇ ਆਉਂਦੀ ਜੀਪ ਨੇ ਖੜ੍ਹਾ ਖੜ੍ਹ ਗਈ, ਜਿਹਦੇ ਵਿੱਚ ਤਕਰੀਬਨ ਛੇ ਸੱਤ ਬੰਦੇ ਡਾਂਗਾਂ ਅਤੇ ਹਥਿਆਰ ਲੈ ਕੇ ਉਤਰ ਆਏ। ਉਹਨਾਂ ਨੇ ਮੈਨੂੰ ਮੇਰੀ ਗੱਡੀ ਦੇ ਦੁਆਲੇ ਘੇਰਾ ਪਾ ਲਿਆ ਅਤੇ ਗੱਡੀ ਦੇ ਦੁਆਲੇ ਘੇਰਾ ਪਾ ਕੇ ਅਤੇ ਉਹਨਾਂ ਨੇ ਮੇਰੀ ਗੱਡੀ ਭੰਨਣੀ ਸ਼ੁਰੂ ਕਰ ਦਿੱਤੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤੁਹਾਡੇ ਨਾਲ ਮੇਰਾ ਕੀ ਰੌਲਾ? ਉਹ ਉਹਨਾਂ ਦੇ ਤੈਨੂੰ ਦੱਸਾਂਗੇ ਬਾਅਦ ਦੇ ਵਿੱਚ ਤੇਰਾ ਕੀ ਰੌਲਾ। ਅਤੇ ਬਾਅਦ ਦੇ ਵਿੱਚ ਉਹਨਾਂ ਨੇ ਆਪਣੇ ਹਥਿਆਰ ਕੱਢ ਕੇ ਅਤੇ ਮੇਰੇ 'ਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਬਾਅਦ ਦੇ ਵਿੱਚ ਮੈਂ ਆਪਣੇ ਬਚਾਅ ਵਾਸਤੇ ਆਪਣਾ ਲਾਇਸੈਂਸੀ ਹਥਿਆਰ ਕੱਢ ਕੇ ਫਾਇਰਿੰਗ ਕੀਤੀ, ਜਿਸ 'ਤੇ ਉਹ ਫਾਇਰ ਕਰਦੇ ਕਰਦੇ ਦੌੜ।
ਦਸ ਮਿੰਟ ਬਾਅਦ ਮੌਕੇ ਤੇ ਪਹੁੰਚ ਗਏ ਹਾਂ ਸਾਰੀ ਫੋਰਸ ਸਮੇਤ। ਇਹ ਰਣਜੀਤ ਸਿੰਘ ਤੇ ਜਿਹੜਾ ਦਿਲਬਾਗ ਸਿੰਘ ਹੈਗਾ, ਇਹਨਾਂ ਦੀ ਕੋਈ ਪੁਰਾਣੀ ਦੋ ਕੁ ਮਹੀਨੇ ਪਹਿਲਾਂ ਜਿਹੜਾ ਬਰਾੜ ਢਾਬੇ ਤੇ ਕੋਈ ਗੱਲਬਾਤ ਹੋਈ, ਉਹਦੇ ਤਹਿਤ ਇਹਨਾਂ ਦੀ ਉਹ ਪੁਰਾਣੀ ਰੰਜਿਸ਼ ਦੇ ਮੁਤਾਬਕ ਜਿਹੜੀ ਲੜਾਈ ਹੋਈ ਹੈ। ਬਾਕੀ ਅਸੀਂ ਵੈਰੀਫਾਈ ਕਰਨ ਡਏ ਹਾਂ, ਕੈਮਰੇ ਚੈੱਕ ਕਰਨ ਡਏ ਹਾਂ, ਜਿਹੜੀ ਵੀ ਚੀਜ਼ ਸਾਹਮਣੇ ਆਊ ਉਸ ਹਿਸਾਬ ਜਿਹੜੀ ਕਾਰਵਾਈ ਕੀਤੀ ਜਾਊ।
ਕੋਈ ਗੋਲੀ ਵੀ ਚੱਲੀ ਸਰ?
ਪਤਾ ਲੱਗਾ ਇੱਕ ਜਣੇ ਲੱਗੀ ਆ, ਬਾਕੀ ਹਾਲਤ ਸਥਿਰ ਹੀ ਤੇ ਉਹਨਾਂ ਨੇ ਰੈਫਰ ਕੀਤਾ ਫਰੀਦਕੋਟ।
ਤੇ ਉਹਦੀ ਹਾਲਤ? ਰਣਜੀਤ
ਸਿੰਘ ਵੀ ਠੀਕ ਹੈ ਜੀ, ਦਿਲਬਾਗ ਸਿੰਘ ਤੇ ਉਹ ਉਹਨਾਂ ਨੇ ਰੈਫਰ ਕਰ ਦਿੱਤਾ।